ਨਮਸਕਾਰ ਦੋਸਤੋ, ਤੁਸੀਂ ਜੁੜੇ ਹੋ Fazilka 24 ਨਾਲ। ਮੈਂ ਰਮੇਸ਼ ਹਜ਼ਾਰਾ। ਅੱਜ ਅਸੀਂ ਪਹੁੰਚੇ ਹਾਂ ਜਲਾਲਾਬਾਦ, ਪੱਛਮੀ ਜ਼ਿਲ੍ਹਾ ਫਾਜ਼ਿਲਕਾ, ਜਿੱਥੇ ਕਿ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਸਰਬ ਭਾਰਤ ਨੌਜਵਾਨ ਸਭਾ ਬਲਾਕ ਜਲਾਲਾਬਾਦ ਜ਼ਿਲ੍ਹਾ ਫਾਜ਼ਿਲਕਾ ਸਿਖਲਾਈ ਕੈਂਪ ਲਗਾਇਆ ਗਿਆ। ਰੋਜ਼ਗਾਰ ਪ੍ਰਾਪਤੀ ਮਹਿਮ ਤਹਿਤ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਸੁਤੰਤਰ ਭਵਨ ਵਿਖੇ ਵਿਦਿਆਰਥੀ ਤੇ ਨੌਜਵਾਨਾਂ ਨੂੰ ਬੁਲਾਰੇ ਬਣਾਉਣ ਲਈ ਸਿਖਲਾਈ ਕੈਂਪ ਲਗਾਇਆ ਗਿਆ। ਕੈਂਪ ਦੀ ਅਗਵਾਈ ਅੰਮ੍ਰਿਤ ਕੌਰ ਕਾਠਗੜ੍ਹ ਨੇ ਕੀਤੀ। ਵਿਦਿਆਰਥੀਆਂ ਤੇ ਨੌਜਵਾਨਾਂ ਨੂੰ ਬੁਲਾਰੇ ਬਣਾਉਣ ਦੀ ਟ੍ਰੇਨਿੰਗ ਦੇਣ ਲਈ ਵਿਸ਼ੇਸ਼ ਤੌਰ ਤੇ ਸਰਬ ਭਾਰਤ ਨੌਜਵਾਨ ਸਭਾ ਦੇ ਸੂਬਾ ਪ੍ਰਧਾਨ ਐਡਵੋਕੇਟ ਪਰਮਜੀਤ ਢਾਬਾ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਵਿਦਿਆਰਥੀਆਂ ਨੂੰ ਉਹਨਾਂ ਦੇ ਹੱਕਾਂ ਪ੍ਰਤੀ ਜਾਣੂ ਕਰਾਇਆ। ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਨੂੰ ਮਨਰੇਗਾ ਕਾਨੂੰਨ ਤਹਿਤ ਵਿਦਿਆਰਥੀਆਂ ਨੂੰ ਜਾਣੂ ਕਰਵਾਇਆ ਤੇ ਵਿਦਿਆਰਥੀਆਂ ਨੂੰ ਬੁਲਾਰੇ ਬਣਾ ਕੇ ਲੀਡਰਾਂ ਨੂੰ ਸਵਾਲ ਕਰਨ ਲਈ ਪ੍ਰੇਰਿਤ ਕੀਤਾ, ਜੋ ਕਿ ਦੇਸ਼ ਦੇ ਅੰਦਰ ਪਾਰਟੀਆਂ ਦੇ ਲੀਡਰ ਸਿਰਫ ਲੋਕਾਂ ਨੂੰ ਦਾਲ ਆਟੇ ਤੇ ਹੀ ਉਲਝਾ ਰਹੇ ਹਨ, ਜੋ ਕਿ ਰੁਜ਼ਗਾਰ ਨਹੀਂ ਦੇ ਰਹੇ। ਪਰਮਜੀਤ ਢਾਬਾ ਨੇ ਬੋਲਦੇ ਦੱਸਿਆ ਕਿ ਜੋ ਦੇਸ਼ ਅੰਦਰ ਪਾਰਲੀਮੈਂਟ ਵਿੱਚ ਮਨਰੇਗਾ ਕਾਨੂੰਨ ਨੂੰ ਪਾਸ ਕਰਾਉਣ ਲਈ ਵਿਦਿਆਰਥੀਆਂ ਨੂੰ ਸਿਖਲਾਈ ਟ੍ਰੇਨਿੰਗ ਕੈਂਪ ਲਗਾਏ ਜਾ ਰਹੇ ਹਨ।
ਮੇਰਾ ਨਾਮ ਅਮਨਦੀਪ ਕੌਰ ਹੈ। ਅੱਜ ਜੋ ਕਿ ਜਲਾਲਾਬਾਦ ਵਿੱਚ ਕੈਂਪ ਲੱਗਿਆ, ਉਹ ਅਸੀਂ ਹਰ ਮਹੀਨੇ ਲਗਾਉਂਦੇ ਹਾਂ ਵਿਦਿਆਰਥੀਆਂ ਨੂੰ ਬੁਲਾਰੇ ਬਣਾਉਣ ਲਈ। ਵਿਦਿਆਰਥੀ ਕੱਲ੍ਹ ਨੂੰ ਕੋਈ ਵੀ ਸੰਘਰਸ਼ ਲੜਨ, ਆਪਣੀ ਆਵਾਜ਼ ਉਠਾ ਸਕਣ, ਆਪਣੇ ਹੱਕ ਮੰਗ ਸਕਣ। ਜਿਵੇਂ ਕਿ ਮਨਰੇਗਾ ਕਾਨੂੰਨ ਹੈ, Bhagat Singh National Employment Guarantee Act, ਇਹ ਪਾਰਲੀਮੈਂਟ ਵਿੱਚ ਪਾਸ ਕੀਤਾ ਜਾਵੇ ਕਿ ਜਿਵੇਂ ਵੀ ਸਾਡੀ ਜੋ ਪੜ੍ਹਾਈ ਦੇ ਤੌਰ 'ਤੇ ਜੋ ਵੀ ਸਾਡੇ ਹੱਕ ਨੇ, ਸਾਨੂੰ ਉਹ ਵੀ ਮਿਲਣ ਅਤੇ ਕੱਲ੍ਹ ਨੂੰ ਸਾਡਾ ਰੁਜ਼ਗਾਰ ਪ੍ਰਤੀ ਜੋ ਵੀ ਸਾਡੇ ਹੱਕ ਨੇ, ਸਾਨੂੰ ਉਹ ਵੀ ਮਿਲਣ। ਕਿ ਕੋਈ ਵੀ ਅਨਪੜ੍ਹ ਹੈ, ਉੱਚ ਸਿੱਖਿਅਤ ਹੈ, ਸਿੱਖਿਅਤ ਹੈ, ਉਹਨੂੰ ਆਪਣੇ ਰੁਜ਼ਗਾਰ ਦੀ ਗਰੰਟੀ ਹੋਵੇ। ਸਾਨੂੰ ਕੱਲ੍ਹ ਨੂੰ ਰੁਜ਼ਗਾਰ ਦੀ ਗਰੰਟੀ ਹੋਵੇ ਕਿ ਅਸੀਂ ਬੇਰੁਜ਼ਗਾਰ ਨਾ ਰਹੀਏ। ਧੰਨਵਾਦ।
ਰਾਣੀ ਹੈ, ਮੈਂ ਪਿੰਡ ਕਾਠਗੜ੍ਹ ਤੋਂ ਰਹਿਣ ਵਾਲੀ ਹਾਂ। ਅੱਜ ਜਲਾਲਾਬਾਦ ਸਾਡੇ ਇੱਕ ਟ੍ਰੇਨਿੰਗ ਕੈਂਪ ਲਗਾਇਆ ਗਿਆ ਸੀਗਾ, ਜਿੱਥੇ ਕਿ ਵੱਖ-ਵੱਖ ਪਿੰਡਾਂ ਤੋਂ ਅਤੇ ਸ਼ਹਿਰਾਂ ਤੋਂ ਵਿਦਿਆਰਥੀ ਜੋ ਕਿ ਇਕੱਠੇ ਹੋਏ ਹਨ। ਤਾਂ ਸਾਨੂੰ ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ ਅਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ, ਜਿਵੇਂ ਕਿ ਮਤਲਬ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਸਾਨੂੰ ਸਿਖਾਇਆ ਗਿਆ ਵੀ ਅਸੀਂ ਅੱਗੇ ਆਪਣੀ ਲਾਈਫ 'ਚ ਕਿਵੇਂ ਕਿਵੇਂ ਅਸੀਂ ਜੇ ਕੋਈ ਸੰਘਰਸ਼ ਆਉਂਦਾ ਤਾਂ ਅਸੀਂ ਉਹਨੂੰ ਕਿਵੇਂ ਸਾਈਡ 'ਤੇ ਕਰਕੇ ਤਾਂ ਅਸੀਂ ਅੱਗੇ ਲੰਘ ਸਕਦੇ ਹਾਂ। ਧੰਨਵਾਦ।
ਜਲਾਲਾਬਾਦ ਵਿਖੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦਾ ਕੈਂਪ ਲਾਇਆ ਗਿਆ ਸੀ ਅਤੇ ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ ਜੀ। ਅੱਜ ਤੋਂ ਪਹਿਲਾਂ ਜਿੰਨੇ ਵੀ ਪਾਰਟੀਆਂ ਨੇ, ਉਹਨਾਂ ਨੇ ਇਸ ਤਰ੍ਹਾਂ ਬੋਲਣ ਦਾ ਨਹੀਂ ਲੱਗਿਆ ਅਤੇ ਅੱਜ ਬਹੁਤ ਵਧੀਆ ਲੱਗਿਆ ਜੀ। ਅਤੇ ਇੱਥੇ ਆ ਕੇ ਸਾਨੂੰ ਨੌਜਵਾਨ ਬੁਲਾਰੇ ਅਤੇ ਆਪਦੀਆਂ ਮੰਗਾਂ ਨੂੰ ਅੱਗੇ ਰੱਖਿਆ ਜਾਵੇ ਤੇ ਸਾਡੇ ਸਹਿਯੋਗ ਐਡਵੋਕੇਟ ਸਾਹਿਬ ਪਰਮਜੀਤ ਢਾਬਾਂ, ਇਹਨਾਂ ਦੀ ਰਹਿਨੁਮਾਈ ਸਦਕੇ ਇੱਥੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ। ਇੱਥੇ ਮੈਨੂੰ ਆ ਕੇ ਬਹੁਤ ਵਧੀਆ ਲੱਗਿਆ ਜੀ। ਧੰਨਵਾਦ ਜੀ।
ਸਰਵ ਭਾਰਤ ਨੌਜਵਾਨ ਸਭਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਬੁਲਾਰੇ ਬਣਾਉਣ ਵਾਸਤੇ ਜਲਾਲਾਬਾਦ ਵਿਖੇ ਇੱਕ ਟ੍ਰੇਨਿੰਗ ਕੈਂਪ ਲਗਾਇਆ ਗਿਆ ਹੈ। ਇਸ ਟ੍ਰੇਨਿੰਗ ਕੈਂਪ ਦੇ ਵਿੱਚ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਨੇ ਉਹ ਹਿੱਸਾ ਲਿਆ ਹੈ ਔਰ ਬੁਲਾਰੇ ਬਣਾਉਣ ਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਵਿਦਿਆਰਥੀ ਨੇ, ਨੌਜਵਾਨ ਨੇ, ਆਪਣੀਆਂ ਹੱਕੀ ਮੰਗਾਂ, ਆਪਣੇ ਹੱਕ ਪ੍ਰਾਪਤ ਕਰਨ ਵਾਸਤੇ ਉਹ ਬੋਲਣ ਲਈ ਤਿਆਰ ਹੋਣ, ਕਿਉਂਕਿ ਜਿਹੜੇ ਹੱਕ ਨੇ ਉਹ ਬੋਲਣ ਤੋਂ ਬਿਨਾਂ ਨਹੀਂ ਮਿਲ ਸਕਦੇ। ਔਰ ਬੋਲਣ ਦਾ ਜਿਹੜਾ ਇੱਕ ਤਜਰਬਾ ਹੈ, ਉਹ ਇਸ ਜਥੇਬੰਦੀ ਵੱਲੋਂ ਲਗਾਤਾਰ ਵਿਦਿਆਰਥੀਆਂ, ਨੌਜਵਾਨਾਂ ਨੂੰ ਬਿਨਾਂ ਪੱਖਪਾਤ ਉਹ ਦਿੱਤਾ ਜਾ ਰਿਹਾ ਹੈ। ਔਰ ਇਹਦੇ ਵਿੱਚ ਅੱਜ ਜਿਹੜੀ ਚਰਚਾ ਹੋਈ ਹੈ ਔਰ ਵੱਡੀ ਗਿਣਤੀ ਵਿੱਚ ਜਿਹੜੇ ਵਿਦਿਆਰਥੀ ਨੌਜਵਾਨ ਇਹਦੇ ਵਿੱਚ ਜਿਹੜੇ ਹਾਜ਼ਰ ਹੋਏ ਨੇ, ਲੜਕੀਆਂ ਵੱਡੀ ਗਿਣਤੀ ਵਿੱਚ ਹਾਜ਼ਰ ਹੋਈਆਂ ਨੇ, ਉਹਨਾਂ ਨੇ ਇੱਥੋਂ ਟ੍ਰੇਨਿੰਗ ਬੋਲਣ ਦੀ ਲਈ ਹੈ ਔਰ ਉਹਨਾਂ ਨੇ ਟ੍ਰੇਨਿੰਗ ਲੈ ਕੇ ਇਸ ਗੱਲ ਦਾ ਅਹਿਦ ਲਿਆ ਹੈ ਕਿ ਜਿਹੜਾ ਅੱਜ ਸਾਡੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਔਰ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਸਾਡੇ ਹੱਕ ਤੈਅ ਕਰਦੀਆਂ ਨੇ, ਪਾਰਲੀਮੈਂਟ ਦੇ ਵਿੱਚ ਕਾਨੂੰਨ ਬਣਨੇ ਨੇ। ਨੌਜਵਾਨਾਂ ਵਾਸਤੇ ਖਾਸ ਤੌਰ ਤੇ ਕਿ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜਿਹੜਾ ਸਭ ਲਈ ਰੁਜ਼ਗਾਰ ਦੀ ਗਰੰਟੀ ਕਰਦਾ ਅਜੇ ਤੱਕ ਕੋਈ ਕਾਨੂੰਨ ਨਹੀਂ ਬਣਿਆ। ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਇੱਕ ਕਾਨੂੰਨ ਬਣੇ ਔਰ ਕਾਨੂੰਨ ਨੂੰ ਬਣਾਉਣ ਵਾਸਤੇ ਜਿਹੜੇ ਵੀ ਰਾਜਨੀਤਿਕ ਪਾਰਟੀਆਂ ਦੇ ਆਗੂ ਚੋਣਾਂ ਲੜ ਰਹੇ ਨੇ, ਇਹਨਾਂ ਚੋਣਾਂ ਦੇ ਵਿੱਚ ਉਹਨਾਂ ਨੇ ਸਵਾਲ ਖੜ੍ਹੇ ਕਰਨੇ ਨੇ। ਇਹਨਾਂ ਨੌਜਵਾਨਾਂ ਨੇ ਇੱਥੋਂ ਸਿੱਖ ਕੇ ਉਹਨਾਂ ਨੂੰ ਸਵਾਲ ਖੜ੍ਹਾ ਕਰਨਾ ਹੈ ਕਿ ਸਾਡੇ ਰੁਜ਼ਗਾਰ ਦੀ ਗਰੰਟੀ ਵਾਸਤੇ ਤੁਸੀਂ ਦੇਸ਼ ਦੀ ਪਾਰਲੀਮੈਂਟ ਵਿੱਚ ਕਾਨੂੰਨ ਬਣਾਓਗੇ ਜਾਂ ਨਹੀਂ ਬਣਾਓਗੇ, ਇਹਦੇ ਲਈ ਸਪਸ਼ਟ ਕਰੋ। ਜੇਕਰ ਤੁਸੀਂ ਕਾਨੂੰਨ ਬਣਾਉਣ ਦੀ ਗੱਲ ਨਹੀਂ ਕਰਦੇ ਤਾਂ ਤੁਸੀਂ ਸਾਡੇ ਵੋਟ ਦੇ ਹੱਕਦਾਰ ਨਹੀਂ ਹੈਗੇ, ਅਸੀਂ ਤੁਹਾਨੂੰ ਵੋਟ ਕਾਸਟ ਨਹੀਂ ਕਰਾਂਗੇ। ਇਸ ਲਈ ਅੱਜ ਅਸੀਂ ਤੈਅ ਕੀਤਾ ਹੈ ਕਿ ਜਿਹੜੀ ਵੀ ਰਾਜਨੀਤਿਕ ਪਾਰਟੀ ਦਾ ਕੋਈ ਵੀ ਨੁਮਾਇੰਦਾ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਦੋਂ ਵੋਟ ਮੰਗਣ ਵਾਸਤੇ ਆਏਗਾ, ਸਾਡੇ ਨੌਜਵਾਨ ਮੁੰਡੇ ਕੁੜੀਆਂ ਉਹ ਡਿਊ ਰਿਸਪੈਕਟ, ਆਦਰ ਸਤਿਕਾਰ ਦੇ ਨਾਲ ਉਹਦੇ ਤੋਂ ਮੰਗ ਕਰਨਗੇ, ਉਹਨਾਂ ਨੂੰ ਇਹ ਸਵਾਲ ਖੜ੍ਹੇ ਕਰਨਗੇ ਕਿ ਦੇਸ਼ ਦੀ ਪਾਰਲੀਮੈਂਟ ਵਿੱਚ ਰੁਜ਼ਗਾਰ ਦੀ ਗਰੰਟੀ ਕਰਦਾ ਉਹ ਕਾਨੂੰਨ ਪਾਸ ਕਰੋ। ਕਾਨੂੰਨ ਬਾਰੇ ਵੀ ਨਾਮਕਰਨ ਦਾ ਸਪਸ਼ਟ ਹੈ ਕਿ ਅਸੀਂ ਇਹ ਚਾਹੁੰਦੇ ਹਾਂ, ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਔਰ ਸਰਵ ਭਾਰਤ ਨੌਜਵਾਨ ਸਭਾ, ਕਿ ਦੇਸ਼ ਦੀ ਪਾਰਲੀਮੈਂਟ ਵਿੱਚ ਜਿਵੇਂ ਨਰੇਗਾ ਦਾ ਕਾਨੂੰਨ ਇੱਕ ਪਾਸ ਹੋਇਆ, ਉਸੇ ਤਰ੍ਹਾਂ ਇੱਕ ਬਨੇਗਾ ਕਾਨੂੰਨ ਪਾਸ ਹੋਵੇ। ਬਨੇਗਾ ਦਾ ਮਤਲਬ ਹੈ ਭਗਤ ਸਿੰਘ National Employment Guarantee Act।
ਔਰ ਇਸ ਐਕਟ ਦੇ ਮੁਤਾਬਕ, ਭਾਵ ਬਨਰੇਗਾ, ਇਸ ਬਨਰੇਗਾ ਐਕਟ ਦੇ ਅਕੋਰਡਿੰਗ ਹਰੇਕ 18 ਤੋਂ 58 ਸਾਲ ਦੇ ਇਸਤਰੀ ਮਰਦ ਨੂੰ, ਜੋ ਚਾਹੁੰਦਾ ਹੈ, ਚਾਹੇ ਅਣਸਿੱਖਿਅਤ ਹੈ, ਚਾਹੇ ਅਨਪੜ੍ਹ ਹੈ, ਉਹਨੂੰ ਜਿਉਂਦੇ ਰਹਿਣ ਲਈ ਰੁਜ਼ਗਾਰ ਦੀ ਗਰੰਟੀ ਹੋਵੇ, ਉਹਦੀ ਘੱਟੋ ਘੱਟ 30,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਹੋਵੇ। ਇਸੇ ਤਰ੍ਹਾਂ ਜਿਹੜਾ ਅਰਧ ਸਿੱਖਿਅਤ ਹੈ, ਉਹਦੇ ਵਾਸਤੇ 35,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ ਔਰ ਜਿਹੜਾ ਸਿੱਖਿਅਤ ਹੈ ਉਹਦੇ ਵਾਸਤੇ 45,000 ਰੁਪਈਆ, ਜਿਹੜਾ ਉੱਚ ਸਿੱਖਿਅਤ ਹੈ, ਹਾਈਲੀ ਸਕਿਲਡ ਹੈ, ਉਹਦੇ ਵਾਸਤੇ 60,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਇਹ ਕਾਨੂੰਨ ਦੇਸ਼ ਦੀ ਪਾਰਲੀਮੈਂਟ 'ਚ ਪਾਸ ਹੋਵੇ। ਇਹਦੀ ਆਵਾਜ਼ ਬੁਲੰਦ ਕਰਨ ਵਾਸਤੇ ਇਹਨਾਂ ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ ਟ੍ਰੇਨਿੰਗ ਦੇ ਕੇ, ਬੁਲਾਰੇ ਬਣਾ ਕੇ ਅਸੀਂ ਜਿਹੜਾ ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉਹ ਸਵਾਲ ਖੜ੍ਹਾ ਕਰਨ ਵਾਸਤੇ ਤਿਆਰ ਕਰ ਰਹੇ ਹਾਂ। ਔਰ ਅੱਜ ਵੱਡੀ ਗਿਣਤੀ ਵਿੱਚ ਜਿਹੜੇ ਵਿਦਿਆਰਥੀਆਂ, ਨੌਜਵਾਨਾਂ ਨੇ ਅਹਿਦ ਲਿਆ ਹੈ ਕਿ ਅਸੀਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਹਰ ਇੱਕ ਰਾਜਨੀਤਿਕ ਪਾਰਟੀ ਦੇ ਆਗੂ ਨੂੰ ਇਹ ਸਵਾਲ ਖੜ੍ਹੇ ਕਰਾਂਗੇ ਕਿ ਉਹ ਕਾਨੂੰਨ ਦੀ ਗੱਲ ਕਰਨ। ਹੁਣ ਗਲੀਆਂ, ਨਾਲੀਆਂ, ਸੜਕਾਂ ਉਹ ਜ਼ਰੂਰਤ ਹੈ ਸਾਡੀ, ਪਰ ਉਹ ਸੈਕੰਡਰੀ ਮੰਗਾਂ ਨੇ। ਜਿਹੜੀਆਂ ਸਾਡੀਆਂ ਪਹਿਲੀਆਂ ਮੰਗਾਂ ਨੇ, ਫਸਟ ਜਿਹੜੇ ਸਾਡੇ ਪ੍ਰੋਗਰਾਮ ਨੇ, ਫਸਟ ਸਾਡਾ ਜਿਹੜਾ ਹੱਕ ਹੈ, ਫੰਡਾਮੈਂਟਲ ਰਾਈਟ ਬਣਨਾ ਚਾਹੀਦਾ ਹੈ, ਉਹ ਸਾਡੇ ਰੁਜ਼ਗਾਰ ਦਾ ਹੈ, ਰੁਜ਼ਗਾਰ ਦੀ ਗਰੰਟੀ ਦਾ ਕਾਨੂੰਨ ਬਣੇ। ਇਹਦੇ ਲਈ ਜਿਹੜਾ ਅੱਜ ਅਹਿਦ ਕਰਕੇ ਨੌਜਵਾਨ ਜਾ ਰਹੇ ਨੇ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਇੱਕ ਵੀ ਨੌਜਵਾਨ ਲੜਕਾ ਲੜਕੀ ਉਹ ਬਿਨਾਂ ਬੋਲੇ ਉਹ ਨਹੀਂ ਗਿਆ। ਹਰ ਇੱਕ ਨੇ ਆਪਣੇ ਜਿਹੜੇ ਜਜ਼ਬਾਤ ਸਾਂਝੇ ਕੀਤੇ ਨੇ, ਆਪਣੇ ਵਿਚਾਰ ਰੱਖੇ ਨੇ, ਚਾਹੇ ਉਹ ਘੱਟ ਬੋਲਿਆ ਹੈ, ਪਰ ਬੋਲੇ ਸਾਰੇ ਸਾਥੀ।